ਅੱਜ ਅਮਰੀਕਾ ਦੀ ਸਮਾਜ ਸੇਵੀ ਸੰਸਥਾ ਯੂਨਾਈਟਿਡ ਸਿੱਖ ਮਿਸ਼ਨ ਦੇ ਸਹਿਯੋਗ ਨਾਲ ਸਰਬਜੀਤ ਸਿੰਘ ਮਾਨ ਯੂਐਸਏ ਤੇ ਉਹਨਾਂ ਦੇ ਪਰਿਵਾਰ ਵੱਲੋਂ ਲੋੜਵੰਦ ਮਰੀਜ਼ਾਂ ਲਈ ਅੱਖਾਂ ਦਾ ਛੇਵਾਂ ਮੁਫਤ ਆਪਰੇਸ਼ਨ ਅਤੇ ਜਾਂਚ ਕੈਂਪ ਸ਼ਿਕਾਰ ਮਾਛੀਆਂ ਵਿਖੇ ਲਗਾਇਆ ਗਿਆ। ਇਸ ਕੈਂਪ ਵਿੱਚ ਦੂਰ ਦੁਰਾਡੇ ਤੋਂ ਆਏ ਹੋਏ ਲੋਕਾਂ ਨੇ ਮਾਹਰ ਡਾਕਟਰਾਂ ਤੋਂ ਆਪਣੀ ਅੱਖਾਂ ਦਾ ਚੈੱਕਅਪ ਕਰਵਾਇਆ ਗਿਆ। ਇਸ ਮੌਕੇ ਗੱਲਬਾਤ ਦੌਰਾਨ ਯੂਨਾਈਟਿਡ ਸਿੱਖ ਮਿਸ਼ਨ ਇੰਡੀਆ ਦੇ ਚੇਅਰਮੈਨ ਅਵਤਾਰ ਸਿੰਘ ਨੇ ਦੱਸਿਆ ਕਿ ਸਾਡੀ ਸੰਸਥਾ ਵੱਲੋਂ ਅੱਖਾਂ ਦੇ ਫ੍ਰੀ ਚੈੱਕਅਪ ਕਰਨ ਦੇ ਕੈਂਪ ਲਗਾਏ ਜਾ ਰਹੇ ਹਨ ਤੇ ਸਾਡੀ ਸੰਸਥਾ ਦਾ ਇਹ 716ਵਾਂ ਕੈਂਪ ਹੈ, ਜਿਸ ਵਿੱਚ ਹੁਣ ਤੱਕ 3,34,000 ਮਰੀਜ਼ਾਂ ਦੇ ਚੈੱਕਅਪ ਕਰਕੇ 1,95,000 ਮਰੀਜ਼ਾਂ ਨੂੰ ਫ੍ਰੀ ਐਨਕਾਂ ਤੇ 40,000 ਮਰੀਜ਼ਾਂ ਨੂੰ ਅੱਖਾਂ ਦੇ ਆਪਰੇਸ਼ਨ ਕੀਤੇ ਗਏ ਹਨ। ਇਸ ਤੋਂ ਇਲਾਵਾ ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ ਹਨ। ਉਹਨਾਂ ਦੱਸਿਆ ਕਿ ਜਿੰਨੀਆਂ ਵੀ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ, ਉਸ ਵਿੱਚ ਸਰਬਜੀਤ ਸਿੰਘ ਮਾਨ ਅਤੇ ਉਹਨਾਂ ਦੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਦੱਸਿਆ ਕਿ ਅੱਜ ਦੇ ਕੈਂਪ ਦੌਰਾਨ ਪ੍ਰੀਸਾ ਆਈ ਹਸਪੀਟਲ ਅੰਮ੍ਰਿਤਸਰ ਦੇ ਮਾਹਰ ਡਾਕਟਰਾਂ ਵੱਲੋਂ ਕੈਂਪ ਵਿੱਚ ਆਏ ਲੋਕਾਂ ਦੀ ਅੱਖਾਂ ਦੀ ਬਰੀਕੀ ਨਾਲ ਜਾਂਚ ਕਰਕੇ ਫ੍ਰੀ ਆਪਰੇਸ਼ਨ ਕੀਤੇ ਜਾ ਰਹੇ ਹਨ ਤੇ ਉੱਥੇ ਹੀ ਉਹਨਾਂ ਨੂੰ ਫ੍ਰੀ ਦਵਾਈਆਂ ਅਤੇ ਐਨਕਾਂ ਦਿੱਤੀਆਂ ਜਾ ਰਹੀਆਂ ਹਨ। ਇਸ ਮੌਕੇ ਪਿੰਡ ਦੇ ਸਰਪੰਚ ਬਲਵਿੰਦਰ ਸਿੰਘ ਵੱਲੋਂ ਸਰਬਜੀਤ ਸਿੰਘ ਮਾਨ ਯੂਐਸਏ ਅਤੇ ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦੇ ਹੋਏ ਕਿ ਸਾਨੂੰ ਮਾਣ ਹੈ ਕਿ ਸਾਡੇ ਪਿੰਡ ਦੇ ਜੰਮਪਲ ਸਰਬਜੀਤ ਸਿੰਘ ਮਾਨ ਯੂਐਸਏ ਤੇ ਉਹਨਾਂ ਦੇ ਪਰਿਵਾਰ ਵੱਲੋਂ ਵਿਦੇਸ਼ੀ ਧਰਤੀ ਅਮਰੀਕਾ ਵਿੱਚ ਰਹਿ ਕੇ ਆਪਣੀਆਂ ਦਹਾਂ ਨਹੁੰਆਂ ਦੀ ਕਿਰਤ ਵਿੱਚੋਂ ਪੰਜਾਬ ਅਤੇ ਹਿੰਦੁਸਤਾਨ ਦੇ ਅੱਖਾਂ ਦੇ ਫ੍ਰੀ ਚੈੱਕਅਪ ਲਗਾ ਕੇ ਉਹਨਾਂ ਦੀ ਸੇਵਾ ਕਰ ਰਹੇ ਹਨ। Bureau report, all Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਨਾਈਟਿਡ ਸਿੱਖ ਮਿਸ਼ਨ USA ਦੀ ਸੰਸਥਾ ਦੇ ਵੱਲੋਂ ਅੱਖਾਂ ਦੇ ਕੈਂਪ ਲਗਾਏ ਜਾ ਰਹੇ ਹਨ, ਜਿਹਦੇ ਵਿੱਚ ਇਹ ਸੰਸਥਾ ਦਾ 702ਵਾਂ ਕੈਂਪ ਹੈ ਔਰ ਇਸ ਪਿੰਡ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਮਾਨ USA ਵਾਲੇ ਜਿਹੜੇ ਇਹਦੀਆਂ ਸੇਵਾਵਾਂ ਕਰਦੇ ਆ, ਉਹਨਾਂ ਵੱਲੋਂ ਛੇਵਾਂ ਕੈਂਪ ਹੈ। ਸੋ ਅੱਜ ਤੱਕ ਟੋਟਲ ਯੂਨਾਈਟਿਡ ਸਿੱਖ ਮਿਸ਼ਨ ਦੇ ਵੱਲੋਂ 702 ਕੈਂਪ ਲਗਾਏ ਗਏ, ਜਿਨ੍ਹਾਂ ਦੇ ਵਿੱਚ 3,33,852 ਮਰੀਜ਼ਾਂ ਦਾ ਚੈੱਕਅਪ ਕੀਤਾ ਗਿਆ ਔਰ 1,95,012 ਮਰੀਜ਼ਾਂ ਨੂੰ ਐਨਕਾਂ ਦਿੱਤੀਆਂ ਗਈਆਂ ਔਰ 40,190 ਮਰੀਜ਼ਾਂ ਦੇ ਆਪਰੇਸ਼ਨ ਕੀਤੇ ਗਏ। ਸੋ ਇਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਸੇਵਾਵਾਂ ਆ, ਮਰੀਜ਼ਾਂ ਨੂੰ ਮੁਫਤ ਦਵਾਈ ਦਿੱਤੀ ਜਾਂਦੀ ਹੈ, ਮੁਫਤ ਨਜ਼ਰ ਦੀ ਐਨਕ ਦਿੱਤੀ ਜਾਂਦੀ ਹੈ ਔਰ ਮੁਫਤ ਸਾਰੇ ਚਿੱਟੇ ਮੋਤੀਏ ਆਪਰੇਸ਼ਨ ਕੀਤੇ ਜਾਂਦੇ ਆ। ਸੋ ਇਹਨਾਂ ਸੇਵਾਵਾਂ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਮਾਨ ਜੀ ਦਾ ਬਹੁਤ ਵੱਡਾ ਯੋਗਦਾਨ ਔਰ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਕੀ ਸਮਾਜ ਤੋਂ ਵੀ ਆਸ ਕਰਦੇ ਹਾਂ ਵੀ ਇਹਨਾਂ ਕੈਂਪਾਂ ਵਿੱਚ ਵੱਧ ਤੋਂ ਵੱਧ ਤਨ ਮਨ ਧਨ ਨਾਲ ਸੇਵਾ ਕਰਕੇ ਆਪਾਂ ਇਹਨਾਂ ਸੇਵਾਵਾਂ ਨੂੰ ਜਾਰੀ ਰੱਖੀਏ, ਤਾਂ ਜੋ ਸਮਾਜ ਦੇ ਵਿੱਚੋਂ ਜਿਹੜਾ ਅੰਨ੍ਹਾਪਣ ਹੈ ਉਹਨੂੰ ਦੂਰ ਕੀਤਾ ਜਾ ਸਕੇ। ਇਹ ਇੱਕ ਦਿਨ ਦਾ ਕੈਂਪ ਹੁੰਦਾ ਜੀ, ਚੈੱਕਅਪ ਇੱਕ ਦਿਨ ਹੁੰਦਾ ਔਰ ਸੰਸਥਾ ਦੇ ਵੱਲੋਂ ਜਿਹੜੇ ਕੈਂਪ ਡੇਲੀ ਲਗਾਏ ਜਾਂਦੇ ਆ, ਅੱਜ ਪਿੰਡ ਸ਼ਿਕਾਰ ਵਿਖੇ ਕੈਂਪ ਹੈ, ਕੱਲ ਅਸੀਂ ਤਲਵੰਡੀ ਸਾਬੋ ਵਿਖੇ ਕੈਂਪ ਲਗਾ ਰਹੇ ਹਾਂ। ਸੋ ਇਸ ਤਰ੍ਹਾਂ ਰੋਜ਼ ਸੰਸਥਾ ਦਾ ਕੈਂਪ ਹੁੰਦਾ ਆ, ਲਗਾਤਾਰ ਹੀ ਕੈਂਪ ਇਸ ਤਰ੍ਹਾਂ ਚੱਲਦੇ ਆ। ਔਰ ਇਹ ਸਾਡੇ ਤਿੰਨ ਸੈਂਟਰ ਆ, ਇੱਕ ਪਿੰਡ ਬਿਆਸ ਪਿੰਡ ਜ਼ਿਲ੍ਹਾ ਜਲੰਧਰ ਸੈਂਟਰ ਆ, ਹਰੇਕ ਮਹੀਨੇ ਪਹਿਲੀ ਤਰੀਕ ਕੈਂਪ ਲੱਗਦਾ ਹੈ। ਔਰ ਦੂਸਰਾ ਪਿੰਡ ਲਤਾੜਾ ਜ਼ਿਲ੍ਹਾ ਲੁਧਿਆਣਾ, ਹਰੇਕ ਮਹੀਨੇ ਦੀ 5 ਤਰੀਕ ਨੂੰ ਵੀ ਫ੍ਰੀ ਕੈਂਪ ਲੱਗਦਾ ਹੈ। ਔਰ ਤੀਸਰਾ ਪਿੰਡ ਬੋਲਿਆ ਜ਼ਿਲ੍ਹਾ ਗੁਰਦਾਸਪੁਰ ਘੁਮਾਣ ਦੇ ਲਾਗੇ, ਹਰੇਕ ਮਹੀਨੇ ਦੀ 25 ਤਰੀਕ। ਇਹ ਤਿੰਨ ਸੈਂਟਰ ਸਾਰਾ ਸਾਲ ਚੱਲਦੇ ਆ, ਉਹ ਸਾਰੀਆਂ ਸੇਵਾਵਾਂ ਫ੍ਰੀ ਕੀਤੀਆਂ ਜਾਂਦੀਆਂ। ਇਹ ਉਹਨਾਂ ਨੂੰ ਅਪੀਲ ਆ ਜੀ, ਜੋ ਦੁਨੀਆ ਦੇ ਵਿੱਚ ਆਪਣੇ ਸਮਾਜ ਦੇ ਵਿੱਚ ਗਰੀਬੀ ਦੇ ਕਾਰਨ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਉਹ ਜਿੰਨਾ ਵੀ ਹੋ ਸਕੇ, ਜਿਸ ਤਰ੍ਹਾਂ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਦੇ ਹਾਂ, ਕਬੱਡੀਆਂ ਤੇ ਇੰਨਾ ਪੈਸਾ ਖਰਚ ਕਰਦੇ ਹਾਂ, ਹੋਰ ਥਾਵਾਂ ਤੇ ਇੰਨੇ ਪੈਸੇ ਖਰਚ ਕਰਦੇ ਹਾਂ। ਵੱਡੀ ਗੱਲ ਸਿਹਤ ਤੇ ਸਿੱਖਿਆ ਆ। ਔਰ ਆਪਾਂ ਜਿੰਨਾ ਵੱਧ ਵੱਧ ਹੋ ਸਕੇ ਲੋਕਾਂ ਦੀ ਸਿੱਖਿਆ ਪ੍ਰਤੀ ਜਾਗਰੂਕ ਹੋ ਕੇ ਨਾ ਜਾਗਰੂਕ ਕਰੀਏ, ਸੇਵਾਵਾਂ ਕਰੀਏ। ਜੇ ਆਪਾਂ ਪੈਸੇ ਨਾਲ ਸੇਵਾ ਨਹੀਂ ਕਰ ਸਕਦੇ ਤਾਂ ਆਪਾਂ ਹੋਰ ਕਿਸੇ ਤਰੀਕੇ ਨਾਲ ਉਹਨਾਂ ਦੀ ਸੇਵਾਵਾਂ ਕਰ ਸਕਦੇ ਹਾਂ। ਸੋ ਇਹ ਸਾਰਿਆਂ ਨੂੰ ਅਪੀਲ ਆ ਵੀ ਆਪਾਂ ਰਲ ਮਿਲ ਕੇ ਆਪਣੇ ਪੰਜਾਬ ਦੇ ਵਿੱਚੋਂ ਜੋ ਗੁਰੂ ਸਾਹਿਬਾਨ ਨੇ ਇਹ ਸੇਵਾਵਾਂ ਆਰੰਭਤਾ ਕੀਤੀਆਂ, ਸਾਨੂੰ ਮੌਕਾ ਬਖਸ਼ਿਆ, ਆਪਾਂ ਵੱਧ ਤੋਂ ਵੱਧ ਹਿੱਸਾ ਲੈ ਕੇ ਸਮਾਜ ਦੀ ਸੇਵਾ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਨਗਰ ਪਿੰਡ ਸ਼ਿਕਾਰ ਮਾਛੀਆਂ ਵਿਖੇ ਮੇਰੇ ਹੀ ਪਿੰਡ ਦੇ ਮਾਨ ਪਰਿਵਾਰ ਹੈ ਜੋ ਕੈਲੀਫੋਰਨੀਆ ਅਮਰੀਕਾ ਤੋਂ ਨੇ ਔਰ ਅਮਰੀਕਾ ਦੀ ਸੰਸਥਾ ਜੋ ਹਰ ਸਾਲ ਪੰਜਾਬ ਦੇ ਵਿੱਚ, ਹਿੰਦੁਸਤਾਨ ਵਿੱਚ ਕੈਂਪ ਲਾਉਂਦੇ ਨੇ, ਮੁਫਤ ਅੱਖਾਂ ਦਾ ਕੈਂਪ ਲਾਉਂਦੇ ਆ। ਤੇ ਮੈਨੂੰ ਮਾਣ ਹੈ ਆਪਣੇ ਇਸ ਮਾਨ ਪਰਿਵਾਰ ਤੇ, ਸਰਦਾਰ ਸਰਬਜੀਤ ਸਿੰਘ ਮਾਨ ਸਾਹਿਬ, ਦਵਿੰਦਰ ਸਿੰਘ ਜੀ ਮਾਨ, ਇਹ ਪਰਿਵਾਰ ਹਰ ਸਾਲ ਆਪਣੇ ਨਗਰ ਦੇ ਵਿੱਚ ਇਸੇ ਤਰੀਕ ਨੂੰ ਮੇਰੇ ਖਿਆਲ ਲਗਭਗ ਉਹਨਾਂ ਪੱਕੀ ਕਰ ਲਿਆ, ਜਾਂ 24 ਨਵੰਬਰ ਹੈ ਜਾਂ ਆਸ-ਪਾਸ ਕਰਕੇ ਹਰ ਸਾਲ ਛੇਵਾਂ ਤੇ ਸੱਤਵਾਂ ਕੈਂਪ ਲਗਾ ਕੇ ਜੋ ਬਜ਼ੁਰਗ ਨੇ ਜਾਂ ਮਾੜੇ ਲੋਕ ਨੇ ਉਹਨਾਂ ਨੂੰ ਇਹ ਬਹੁਤ ਵੱਡਾ ਇਹ ਵਿੱਦਿਆ ਦਾ ਇੱਕ ਹੁੰਦਾ ਵਾ ਨੇਤਰ, ਇਹ ਸਾਡੀ ਰੋਸ਼ਨੀ ਦਾ ਨੇਤਰ ਹੈ, ਜਿਹੜਾ ਕਈ ਲੋਕ ਨਹੀਂ ਇਲਾਜ ਕਰਵਾ ਸਕਦੇ, ਪਰ ਇਹਨਾਂ ਦੀ ਬੜੀ ਵੱਡੀ ਸਾਨੂੰ ਉਪਰਾਲੇ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਅਸੀਂ ਇਸ ਪਰਿਵਾਰ ਦਾ ਧੰਨਵਾਦ ਕਹਿੰਦੇ ਹਾਂ। ਮੈਂ ਬੜਾ ਖੁਸ਼ ਹਾਂ। ਇਸ ਸਾਲ ਲਗਭਗ 24-24, 25-25 ਕਿਲੋਮੀਟਰ ਤੋਂ ਲੋਕ ਆ ਕੇ, ਗੁਰਦਾਸਪੁਰ ਤੋਂ ਲਾਗੋਂ, ਅਜਨਾਲੇ ਲਾਗੋਂ, ਮੈਂ ਜਦੋਂ ਪਰਚੀ ਲਿਖਦਾ ਸੀ ਉਹਨਾਂ ਦੇ ਪਿੰਡਾਂ ਦੇ ਨਾਮ ਵੇਖਦਾ ਸਾਂ ਤੇ ਮੇਰੇ ਨਗਰ ਪਿੰਡ ਸ਼ਿਕਾਰ 'ਚ ਪਹੁੰਚੇ ਨੇ ਔਰ ਉਹਨਾਂ ਦਾ ਇਲਾਜ ਅੱਜ ਉਹਨਾਂ ਦਾ ਚੈੱਕਅਪ ਹੈ, ਫਿਰ ਉਹਨਾਂ ਦਾ ਇਲਾਜ ਕੀਤਾ ਜਾਵੇਗਾ, ਆਪਰੇਸ਼ਨ ਕੀਤੇ ਜਾਣਗੇ। ਮੇਰੇ ਨਗਰ ਦੇ ਸਾਰੀ ਪੰਚਾਇਤ ਵੱਲੋਂ, ਨੌਜਵਾਨ ਵੀਰਾਂ ਵੱਲੋਂ, ਮੇਰੇ ਰਤਨ ਸਿੰਘ ਜੀ ਨੇ, ਕਿਰਪਾਲ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ ਨੇ, ਨਿਸ਼ਾਨ ਸਿੰਘ ਹੈ, ਹੋਰ ਵੀ ਜਿੰਨੇ ਮੇਰੇ ਨੌਜਵਾਨ ਸਾਥੀ ਨੇ, ਖਾਸ ਕਰਕੇ ਨੌਜਵਾਨ ਯੰਗ ਬਲੱਡ ਜਿਹੜਾ, ਉਹ ਬਹੁਤ ਸੇਵਾ ਕਰਕੇ ਖੁਸ਼ ਹੈ। ਤੇ ਅੱਜ ਸਾਡੇ ਮਾਨ ਪਰਿਵਾਰ ਨੇ ਹੋਰ ਸਾਨੂੰ ਮਾਣ ਬਖਸ਼ਿਆ ਹੈ। ਬਹੁਤ ਬਹੁਤ ਧੰਨਵਾਦ ਇਸ ਮਾਨ ਪਰਿਵਾਰ ਦਾ, ਸਰਦਾਰ ਸਰਬਜੀਤ ਸਿੰਘ ਮਾਨ ਸਾਹਿਬ ਔਰ ਦਵਿੰਦਰ ਸਿੰਘ ਮਾਨ, ਜੋ ਇਸ ਨਗਰ ਵਿੱਚ ਹਰ ਸਾਲ ਕੈਂਪ ਲਾ ਕੇ ਬੜੀ ਵੱਡੀ ਸੇਵਾ ਲੈ ਰਹੇ ਨੇ। ਬਹੁਤ ਬਹੁਤ ਧੰਨਵਾਦ।